ਪੁਜਾਇਆ ਦਾ ਸਾਂਸੀ ਲੱਗੇ ਕਿੱਥੇ ਬੰਨ ਲੱਗੇ ਸੋਨਿਆ ਗਾਂਧੀ ਇਹਨਾਂ ਦੇ ਕੋਲ ਨਹੀਂ ਭਲੇਖਾ ਲੱਗਿਆ ਚਲੋ ਕੋਈ ਗੱਲ ਨਹੀਂ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਆ ਪੰਜਾਬ ਚ ਗਾਇਕ ਨੇ ਐਟੋ ਮਰਜੀ ਹੋ ਕਿਦਨ ਕੋ ਕਿਦਨ ਕੋ ਕਰਾਓ ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਨਿਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸੇਆ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਘੇਰੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਘੇਰੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਹੀ ਤੇ ਭੈਂਜੀ ਜਾਨਾ ਨੇ ਕੁਛ ਕਹਿ ਦਿੱਤਾ ਹੀ ਤੇ ਯਾਰ ਇੱਥੇ ਕੋਈ ਤੋੜਾ ਧੋ ਤੇ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛਣਾ ਆ ਕਿ ਚੱਕਰੀ ਕਹਾਣੀ ਦਾ ਹਾਂ ਭੈਂਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਕਿਦ ਦਿਨ ਕਹੋ ਕਿਦ ਦਿਨ ਕਹੋ ਓਦ ਦਿਨ ਕਹੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਭੈਂਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਟਰਾ ਵਾਲੇ ਨਹੀਂ ਪਾਉਂਦੇ ਨੇ ਕبھی ਨਹੀਂ ਬਾਹੂ ਠੀਕ ਆ ਨਾ ਤੇ ਬਹੁਤ ਵਧੀਆ ਤੇ ਭੈਂਜੀ ਹਰੀ ਤੇ ਚਲੋ ਹਲਕੇ ਜਿਹੜਾ ਇਹ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਰੋਂ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਘੇਰੀਆਂ ਉਹ ਮੱਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਹਿੰਦੇ ਆ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਆ ਸਾਡੇ ਸੁਨੀਆ ਮਾਨ ਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋਂ ਉੱਥੇ ਗਈ ਆ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਰਾ ਲੋਕਾਂ ਦੀ ਜਨਤਾ ਅਜ ਪਰਜਾ ਤੇ ਹਾਜ਼ਰ ਆ 24 ਘੰਟੇ ਤੇ ਉਹ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿਰੀ 24 ਘੰਟੇ ਲੋਕਾਂ ਦੀ ਕੋਰਟ ਚ ਹਾਜ਼ਰ ਆ ਠੀਕ ਆ ਨਾ ਤੇ ਸੁਣਿਆ ਮਾਨ ਕਿਦਨ ਕਹੋ ਕਿਦਨ ਕਹੋ ਅਦਨ ਕਹੋ ਕਦੇ ਨਹੀਂ ਬਹੁ ਕਦੇ ਨਹੀਂ ਬਸ ਮੈਂ ਪੁਜਾਇਆ ਰਾਂ ਸਾਂਸੀ ਲੱਗੇ ਕਿੱਥੇ ਬੰਨ ਲੱਗੇ ਸੁਣਿਆ ਗਾਂਦੀ ਇਹਨਾਂ ਦੇ ਕੋਲ ਨਹੀਂ ਭਲੇਖਾ ਲੱਗਿਆ ਚਲੋ ਕੋਈ ਗੱਲ ਨਹੀਂ ਕਿਦਨ ਕਹੋ ਕਿਦਨ ਕਹੋ ਹੋ ਜੂਗਾ ਸੁਣਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗੱਲ ਹੈ ਪੰਜਾਬ ਗੈਕ ਨੇ ਹਟੋ ਮਰਜੀ ਹੋ ਕੇ ਦਿਨ ਕੋ ਕੇ ਦਿਨ ਕੋ ਕਰਾਓ ਕਿੰਨੀਆਂ ਸੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਣੀਆਂ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸੇ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਘੇਰੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਘੇਰੇ ਹਲਕੇ ਦੇ ਲੋਕ ਆ ਉਹ ਜਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਸੀ ਤੇ ਭੰਜੇ ਜਿਹਾ ਨੇ ਕੁਝ ਕਹਿ ਦਿੱਤਾ ਸੀ ਤੇ ਯਾਰ ਇੱਥੇ ਕੋਈ ਤੋੜਾ ਧੋ ਕੋਈ ਈਡੀ ਵੱਡੀ ਗੱਲ ਨਹੀਂ ਆਰੀ ਮੈਂ ਪੁੱਛਣ ਆਇਆ ਕੀ ਚੱਕਰੀ ਕਹਾਣੀ ਦਾ ਹੈ ਪੈਂਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਕਹੋ ਕਿਦ ਦਿਨ ਕਹੋ ਓਦ ਦਿਨ ਕਹੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਪੈਂਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਟਰਾ ਵਾਲੇ ਨਹੀਂ ਪਾਉਂਦੇ ਨੇ ਕبھی ਨਹੀਂ ਬਾਹੂ ਠੀਕ ਆ ਨਾ ਤੇ ਬਹੁਤ ਵਧੀਆ ਤੇ ਪੈਂਜੀ ਹਰੀ ਤੇ ਚਲੋ ਹਲਕੇ ਜਿਹੇ ਡਾਏ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਨੂੰ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਕੇਰੀਆਂ ਉਹ ਮੱਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਹੇ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਸਾਡੇ ਸੋਨੀਆ ਮਾਨਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋ ਉੱਥੇ ਗਈ ਹੈ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਇਰਾ ਲੋਕਾਂ ਦੀ ਜਨਤਾ ਤੇ ਪ੍ਰਜਾ ਤੇ ਹਾਜ਼ਰ ਹੈ 24 ਘੰਟੇ ਕਿਉ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿ ਰਿ 24 ਘੰਟੇ ਲੋਕਾਂ ਦੀ ਕੋਰਟ ਚ ਹਾਜ਼ਰ ਆ ਠੀਕ ਆ ਨਾ ਤੇ ਸੁਣਿਆ ਮਾਨ ਕਿਦਨ ਕਹੋ ਕਿਦਨ ਕਹੋ ਅਦਨਿਕ ਕਹੋ ਕਦੇ ਨਹੀਂ ਬੰਗ ਕਦੇ ਨਹੀਂ ਬੰਗ